ਦੇਖੋ, ਜਦੋਂ ਵੀ ਇਲੈਕਸ਼ਨ ਹੁੰਦੇ ਆ, ਹਰ ਪਾਰਟੀ ਆਪਣਾ ਆਪਣਾ ਮੈਨੀਫੈਸਟੋ ਦਿੰਦੀ ਹੈ। ਮੋਦੀ ਜੀ ਨੇ 24 ਦੇ ਇਲੈਕਸ਼ਨ ਲਈ ਆਪਣੇ ਮੈਨੀਫੈਸਟੋ ਦੇ ਵਿੱਚ 24 ਚੀਜ਼ਾਂ ਦਾ ਦੱਸਿਆ ਔਰ ਉਹਨਾਂ ਦਾ ਇਹ ਮੈਨੀਫੈਸਟੋ ਨਹੀਂ ਹੈ, ਉਹਨਾਂ ਦਾ ਇਹ ਸੰਕਲਪ ਪੱਤਰ ਹੈ। ਉਹ ਕਿਉਂਕਿ ਉਹਨਾਂ ਦੀ ਸ਼ੁਰੂ ਤੋਂ 10 ਸਾਲ ਤੋਂ ਅਸੀਂ ਦੇਖ ਰਹੇ ਹਾਂ, ਜੋ ਉਹ ਕਹਿੰਦੇ ਆ ਉਹ ਕਰਦੇ ਆ। ਇਸ ਕਰਕੇ ਉਹਨਾਂ ਦਾ ਮੈਨੀਫੈਸਟੋ ਇੱਕ ਸੰਕਲਪ ਪੱਤਰ ਹੈ। ਸਾਨੂੰ ਉਹਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਉਹਨਾਂ ਦੀ ਇੱਕ 24 ਤੋਂ ਲੈ ਕੇ 29 ਤੱਕ ਦੀ ਪਲਾਨਿੰਗ ਨਹੀਂ, ਉਹਨਾਂ ਦੀ 2047 ਤੱਕ ਦੀ ਪਲਾਨਿੰਗ ਹੈ ਔਰ ਜਿਸ ਦੇ ਲਈ ਸਾਡਾ ਦੇਸ਼ ਹੈ ਔਰ ਹੋਰ ਮਜ਼ਬੂਤ ਹੋ ਜਾਊਗਾ। ਕਿਉਂ? ਕਿਉਂਕਿ ਉਹਨਾਂ ਦੀਆਂ ਸਕੀਮਸ ਜਿਹੜੀਆਂ ਉਸ ਮੈਨੀਫੈਸਟੋ ਦੇ ਸੰਕਲਪ ਪੱਤਰ ਦੇ ਅੰਦਰ ਹੈਗੀਆਂ, ਔਰਤਾਂ ਦੇ ਲਈ, ਗਰੀਬਾਂ ਦੇ ਲਈ ਇੰਡਸਟਰੀ ਲਗਾਉਣਾ, ਮੇਕ ਇਨ ਇੰਡੀਆ ਨੂੰ ਪ੍ਰਮੋਟ ਕਰਨਾ, ਸਟੈਂਡ ਅਪ ਜਿਹੜੀ ਉਹਨਾਂ ਦੀ ਸਕੀਮਸ ਹੈਗੀਆਂ, start and stand up the schemes ਹੈਗੀਆਂ, ਬਹੁਤ ਹੀ ਪਾਵਰਫੁਲ ਸਕੀਮਸ ਹੈ। ਜੋ ਕੁਝ ਦੇਸ਼ ਦੇ ਵਿੱਚ ਹੋ ਰਿਹਾ, ਪਰ ਡਿਵੈਲਪਮੈਂਟ ਦੇਸ਼ ਦਾ ਜ਼ਰਾ ਜ਼ਰਾ ਕਹਿ ਰਿਹਾ ਕਿ ਇਤਨੀ ਜ਼ਿਆਦਾ ਡਿਵੈਲਪਮੈਂਟ ਹੈ। ਪਹਿਲਾਂ ਮੈਂ ਥੋੜੀ ਜਿਹੀ ਇੱਕ ਛੋਟੀ ਗੱਲ ਕਰਨਾ ਚਾਹੂੰਗੀ ਕਿ ਮੇਰੀ ਬੇਟੀ ਅਮਰੀਕਾ ਹੈ, ਉਹਨੂੰ ਮੈਂ ਗੱਲ ਕੀਤੀ, ਕਹਿੰਦੀ, "ਮੰਮਾ, ਮੋਦੀ ਜੀ ਦੇ ਪੀਰੀਅਡ 'ਚ ਬੜੀ ਡਿਵੈਲਪਮੈਂਟ ਹੋ ਰਹੀ ਹੈ ਇੰਡੀਆ ਦੇ ਵਿੱਚ।" ਮੈਂ ਕਿਹਾ, "ਹਾਂ ਬੇਟਾ, ਹੋ ਤਾਂ ਰਹੀ ਹੈ।" ਕਹਿੰਦੀ, "ਪਹਿਲਾਂ ਅਸੀਂ ਜਾ ਕੇ ਕਹਿੰਦੇ ਸੀ ਨਾ ਅਸੀਂ ਇੰਡੀਅਨ ਹੈ, ਤਾਂ ਉਹ ਕਹਿੰਦਾ ਮੂੰਹ ਬਣਾਉਂਦੇ ਸੀ। ਅੱਛਾ, ਹੁਣ ਜਦੋਂ ਅਸੀਂ ਕਹਿੰਦੇ ਹਾਂ ਵੀ ਆਰ ਇੰਡੀਅਨ, ਉਹ ਕਹਿੰਦੇ ਆ ਮੋਦੀ, ਮੋਦੀ ਕੇ ਕੰਟਰੀ ਸੇ ਆਏ।" ਹਾਂ, ਮੈਂ ਤਾਂ ਇਹ ਕਹੂੰਗੀ ਕਿ ਸਾਨੂੰ ਆਪਾਂ ਨੂੰ ਉਹਨਾਂ ਨੂੰ ਸੁਝਾਅ ਦੇਣੇ ਚਾਹੀਦੇ, ਟਵਿੱਟਰ ਤੇ ਦਿਓ, ਕਿਸੇ ਵੀ ਤਰ੍ਹਾਂ ਮੈਸੇਜ, ਆਪਣੇ ਐਮਪੀ ਚੁਣੋ, ਉਹਨਾਂ ਦੇ ਥਰੂ ਆਪਣੇ ਸੁਝਾਅ ਬਤਾਓ ਕਿ ਸਾਡੇ ਸਟੇਟ ਦੇ ਲਈ, ਸਾਡੇ ਦੇਸ਼ ਦੇ ਲਈ ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਉਹ ਹਮੇਸ਼ਾ ਤਤਪਰ ਰਹਿੰਦੇ ਆ ਆਪਣੇ ਦੇਸ਼ ਦੇ। ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕ ਦਊਂਗੀ ਕਿ ਪਹਿਲੀ ਟਰਨ ਦਾ ਜਿਹੜੇ ਇਲੈਕਸ਼ਨ ਹੈ, ਬਹੁਤ ਪੀਸਫੁਲੀ ਔਰ ਬਹੁਤ ਅੱਛੇ ਢੰਗ ਨਾਲ ਔਰ ਬੜੀ ਅੱਛੀ VOTING ਦੇ ਨਾਲ ਹੋਏ ਆ ਔਰ ਅੱਗੇ ਵੀ ਇਸ ਤਰ੍ਹਾਂ ਹੁੰਦੇ ਰਹਿਣਗੇ। ਸਾਡੀ ਵੋਟ ਮੋਦੀ ਜੀ ਦੇ ਨਾਲ ਆ ਔਰ ਆਪਣੀ ਨਹੀਂ ਇਕੱਲੀ, ਬਾਕੀਆਂ ਦੇ ਨਾਲ ਆਪਣੇ ਆਸ ਪੜੋਸ ਦੇ ਵੀ ਸਭ ਦੀ ਵੋਟ ਮੋਦੀ ਜੀ ਦੇ ਨੂੰ ਪਵਾਉਣ ਦੀ ਸਾਡੀ ਪੂਰੀ ਕੋਸ਼ਿਸ਼ ਹੈ।